ਮੈਂ ਤਿੰਨ ਚਾਰ ਕੰਮ ਕਰਦਾ ਸੀ ਤੇ ਪੈਸੇ 1000 1200 Dollars ਉਦੋਂ ਮੇਰਾ ਬਣਦਾ ਹੁੰਦਾ ਸੀ ਤੇ ਮੈਨੂੰ ਹੁੰਦਾ ਸੀ ਕਿ ਯਾਰ ਇੰਨਾ ਠੀਕ ਹੈ।
ਮਹੀਨੇ ਦਾ 1200 ਭਾਜੀ?
ਹਾਂਜੀ, ਮੈਂ ਤੇ ਮੇਰੀ ਵਾਈਫ ਸੀਗੇ, ਉਹ ਵੀ ਇੰਨਾ ਕੁ ਕੰਮ ਕਰਦੀ ਸੀ, ਉਹਦੇ ਵੀ ਇੰਨੇ ਕੁ ਬਣਦੇ ਸੀਗੇ ਜੀ, ਤੇ ਅਸੀਂ ਖੁਸ਼ ਸੀ ਬਹੁਤ। ਇਹ ਤਾਂ ਹੁਣ ਅੱਜ ਲੱਗਦਾ ਨਾ ਵੀ ਆਪਾਂ ਐਦਾਂ ਦੇਖ ਕੇ ਪਿੱਛੇ ਦੇ ਹਾਂ, ਉਦੋਂ ਸਾਨੂੰ ਐ ਸੀ ਲਾਈਫ ਵੱਲੋਂ ਹੈਪੀ ਸੀਗੇ।
ਹੂੰ
ਕੰਮ ਮਿਲੇ ਹੋਏ ਸੀ ਬੜੀ ਮੁਸ਼ਕਿਲ ਨਾਲ, ਕਿਉਂਕਿ ਉੱਥੇ ਕੰਮ ਮਿਲਣਾ, ਤਿੰਨ ਤਿੰਨ ਕੰਮ ਹੁੰਦੇ ਸੀ, ਪੈਸੇ ਤਾਂ ਜੇਬਾਂ 'ਚ ਹੁੰਦੇ ਨਹੀਂ ਸੀ। 1200 Dollars ਵੀ ਬਹੁਤ ਲੱਗਦਾ ਹੁੰਦਾ ਸੀ ਕਿ ਯਾਰ ਐਵਰੀਥਿੰਗ ਓਕੇ ਆ। ਛੋਟੀ ਜਿਹੀ ਕਾਰ ਸੀ, ਦੋਨੇ ਜਣੇ ਮੀਆਂ ਬੀਬੀ ਖੁਸ਼ ਸੀਗੇ। ਵੀ ਉਹ ਉਸ ਵੇਲੇ ਕੀਤੀਆਂ ਅਰਦਾਸਾਂ ਤੇ ਉਹ ਕੀਤੀ ਹੋਈ ਮਿਹਨਤ
ਹੂੰ
ਐਸੀ ਵਾਹਿਗੁਰੂ ਨੇ ਕਬੂਲ ਕੀਤੀ ਆ ਕਿ ਅੱਜ ਦੇਖ ਲਓ ਇੱਥੇ ਤੱਕ ਬੈਠੇ ਆ, ਇਸ ਫਿਲਮਾਂ ਬਣ ਗਈਆਂ, ਗਾਣੇ ਆ ਗਏ, ਸਭ ਕੁਝ ਦਿੱਤਾ, ਔਕਾਤ ਤੋਂ ਵੱਧ ਵਾਹਿਗੁਰੂ ਨੇ ਦਿੱਤਾ, ਹਨਾ।
ਕੀ ਉਹ ਉਸ ਦੌਰ 'ਚ ਪਰਮਾਤਮਾ ਤੇ ਲਾਂਭਾ ਵੀ ਹੁੰਦਾ ਸੀ ਭਾਜੀ?
ਭਾਜੀ ਹੁੰਦਾ ਐਕਚੁਅਲੀ ਕੀ ਆ, ਨਹੀਂ ਫਿਰ ਵੀ ਕੀ ਸੀਗਾ ਜੀ, ਮੇਰਾ ਕੀ ਸੀ, ਮੈਨੂੰ ਇਦਾਂ ਲੱਗਦਾ ਵਾ ਕਿ ਮੇਰੇ ਲਈ ਇਹ ਵੀ ਇੱਕ ਬਹੁਤ ਵੱਡੀ ਗੱਲ ਸੀ ਵੀ ਮੈਨੂੰ ਲੱਗਦਾ ਸੀ ਮੇਰਾ ਗਾਣਾ ਚੱਲ ਗਿਆ, ਕਿਉਂਕਿ ਪਹਿਲਾਂ ਮੇਰੀਆਂ ਦੋ ਐਲਬਮਾਂ ਆ ਗਈਆਂ ਸੀ, ਕੁਝ ਵੀ ਨਹੀਂ ਸੀ ਚੱਲ ਰਿਹਾ, ਮਸਾਂ ਹੀ ਉਹ ਇੱਕ ਗਾਣਾ ਚੱਲਿਆ, ਉਹ ਤੀਜੀ ਐਲਬਮ ਦਾ ਗਾਣਾ ਸੀ ਮੇਰਾ।
ਗਿਲੇ ਲਾਂਭੇ? ਹੂੰ
ਲੋਕੀ ਕਈ ਕਹਿੰਦੇ ਆ ਕਿ ਫੁਲਕਾਰੀ ਸ਼ਾਇਦ ਮੇਰੀ ਪਹਿਲੀ ਐਲਬਮ ਸੀ, ਬਟ ਉਹ ਮੇਰੀ ਤੀਜੀ ਐਲਬਮ ਸੀ, ਠੀਕ ਹੈ ਜੀ।
ਮੈਨੂੰ ਵੀ ਇਹੀ ਲੱਗਦਾ।
ਤੀਜੀ ਐਲਬਮ ਦਾ ਵੀ ਉਹ ਤੀਜਾ ਗਾਣਾ ਸੀ, ਦੋ ਵੀਡੀਓ ਪਹਿਲਾਂ ਆ ਗਏ ਸੀ, ਉਹ ਨਹੀਂ ਚੱਲੇ, ਇਹ ਵੀ ਵੀਡੀਓ ਆ ਗਿਆ ਤੇ ਬਟ ਕੀ ਚੱਲਿਆ ਗਾਣਾ, ਯਾਨੀ ਕਿ ਮੇਰੇ ਵਿਆਹ ਤੋਂ 6 ਮਹੀਨੇ ਬਾਅਦ ਚੱਲਿਆ, ਵਿਆਹ ਤੋਂ ਮਹੀਨਾ ਬਾਅਦ ਹੀ ਚੱਲ ਪਿਆ, ਆਏ ਨੂੰ 6 ਮਹੀਨੇ ਹੋ ਗਏ ਸੀ। ਤੇ ਮੈਨੂੰ ਤਾਂ ਹੀ ਮੈਨੂੰ ਬਹੁਤ ਲੋਕੀ ਕਹਿੰਦੇ ਆ ਕਿ ਤੇਰੀ ਵਾਈਫ ਲੱਕੀ ਆ ਤੇਰੇ ਲਈ, ਕਈ ਵਾਰੀ ਸਟਾਰ ਮੈਚ ਕਰਦੇ ਆ ਜਾਂ ਕੁਝ ਵੀ ਆ।
ਹੂੰ ਹੂੰ
ਬੜੀ ਸਟਰਗਲ ਸੀ ਮੇਰੀ ਲਾਈਫ ਦੇ ਵਿੱਚ, ਤੇ ਉਦੋਂ ਬਸ ਮੈਂ ਇਹੀ ਅਰਦਾਸ ਕਰਦਾ ਸੀ ਕਿ ਬਾਬਾ ਮੈਂ ਗਾਉਣ ਵਾਲੇ ਪਾਸੇ ਕੰਮ ਚੱਲ ਜੇ, ਕਿਉਂਕਿ ਮੇਰਾ ਦਿਲ ਉੱਧਰ ਆ, ਕਿਉਂਕਿ ਮਾੜੇ ਮੋਟੇ ਪੈਸੇ ਮੈਂ ਉੱਥੇ ਕਮਾ ਰਿਹਾ ਸੀ, ਬਟ ਐਂ ਲੱਗਦਾ ਸੀਗਾ ਕਿ ਜ਼ਿੰਦਗੀ ਨਹੀਂ ਜੀ ਰਿਹਾ ਯਾਰ, ਕੱਟ ਜੇ ਰਿਹਾ ਵਾਂ, ਠੀਕ ਹੈ।
ਹੂੰ
ਤੇ ਇਹ ਗੱਲ ਹੈਗੀ ਆ ਜੀ ਜਦੋਂ ਫੁਲਕਾਰੀ ਗੀਤ ਆਇਆ ਉਸ ਤੋਂ ਬਾਅਦ ਦੀ।
ਇਹ ਕਿਸ ਦੌਰ ਦੀ ਗੱਲ ਹੈ? ਅੱਛਾ, ਮਤਲਬ ਉਸ ਗੀਤ ਤੋਂ ਤੁਰੰਤ ਬਾਅਦ ਜ਼ਿੰਦਗੀ ਬਦਲੀ ਨਹੀਂ ਸੀ?
ਹਾਂਜੀ, ਮੇਰਾ ਨਹੀਂ ਬਦਲੀ ਨਹੀਂ। ਐਕਚੁਅਲੀ ਕੀ ਹੋਇਆ ਜੀ, ਮੇਰਾ ਵਿਆਹ ਹੋਇਆ, ਵਿਆਹ ਤੋਂ ਗਾਣਾ ਮੇਰੇ ਵਿਆਹ ਤੋਂ ਪਹਿਲਾਂ ਆਇਆ, ਪਰ ਵਿਆਹ ਤੋਂ ਬਾਅਦ ਗਾਣਾ ਹਿੱਟ ਹੋ ਗਿਆ, ਗਾਣਾ ਬਹੁਤ ਜ਼ਿਆਦਾ ਹਿੱਟ ਹੋ ਗਿਆ, ਬਟ ਕੀ ਸੀ ਕਿ ਕੰਮ ਨਹੀਂ ਸੀ, ਨਾ ਕਿਸੇ ਨੂੰ ਮੇਰਾ ਚਿਹਰਾ ਪਤਾ ਸੀ, ਸ਼ੋਅ ਨਹੀਂ ਸੀ ਆਉਂਦੇ।
ਹੂੰ
ਤੇ ਮੈਂ ਕੈਨੇਡਾ ਚਲੇ ਗਿਆ ਤੇ ਕੈਨੇਡਾ ਜਾ ਕੇ ਮੈਂ ਆਪਣੇ ਕੰਮ ਸ਼ੁਰੂ ਕਰ ਦਿੱਤੇ। ਤੇ ਮੈਨੂੰ ਯਾਦ ਆ ਮੈਂ ਕਿਸੇ ਨੂੰ ਕਹਿੰਦਾ ਸੀ ਨਾ ਭਾਜੀ ਕਿ ਗਾਣਾ ਮੈਂ ਗਾਇਆ ਵਾ, ਬੰਦਾ ਹੱਸਦਾ ਹੀ ਇੱਕ ਵਾਰੀ, ਕਹਿੰਦਾ ਅੱਛਾ, ਹੁਣ ਲੱਗਦਾ ਸੀ ਕਿ ਮੈਂ ਝੂਠ ਹੀ ਮਾਰਿਆ ਨਾ, ਬਿਲਕੁਲ ਹੀ ਨਹੀਂ ਸੀਗਾ, ਹਨਾ।
ਗਾਣਾ ਹਿੱਟ ਸੀ ਪਰ ਤੁਸੀਂ ਰੈਕੋਗਨਾਈਜ਼ ਨਹੀਂ ਹੋਏ ਸੀ।
ਤੇ ਮੈਂ ਬੜਾ ਪਰੇਸ਼ਾਨ, ਮੈਂ ਕਿਹਾ ਯਾਰ ਕੁਝ
ਤਾਂ ਕੀ ਉਹ ਉਸ ਦੌਰ 'ਚ ਪਰਮਾਤਮਾ ਤੇ ਲਾਂਭਾ ਵੀ ਹੁੰਦਾ ਸੀ ਭਾਜੀ?
ਭਾਜੀ ਹੁੰਦਾ ਐਕਚੁਅਲੀ ਕੀ ਆ, ਨਹੀਂ ਫਿਰ ਵੀ ਕੀ ਸੀਗਾ ਜੀ, ਮੇਰਾ ਕੀ ਸੀ, ਮੈਨੂੰ ਇਦਾਂ ਲੱਗਦਾ ਵਾ ਕਿ ਮੇਰੇ ਲਈ ਇਹ ਵੀ ਇੱਕ ਬਹੁਤ ਵੱਡੀ ਗੱਲ ਸੀ ਵੀ ਮੈਨੂੰ ਲੱਗਦਾ ਸੀ ਮੇਰਾ ਗਾਣਾ ਚੱਲ ਗਿਆ, ਕਿਉਂਕਿ ਪਹਿਲਾਂ ਮੇਰੀਆਂ ਦੋ ਐਲਬਮਾਂ ਆ ਗਈਆਂ ਸੀ, ਕੁਝ ਵੀ ਨਹੀਂ ਸੀ ਚੱਲ ਰਿਹਾ, ਮਸਾਂ ਹੀ ਉਹ ਇੱਕ ਗਾਣਾ ਚੱਲਿਆ, ਉਹ ਤੀਜੀ ਐਲਬਮ ਦਾ ਗਾਣਾ ਸੀ ਮੇਰਾ।
ਗਿਲੇ ਲਾਂਭੇ? ਹੂੰ
ਲੋਕੀ ਕਈ ਕਹਿੰਦੇ ਆ ਕਿ ਫੁਲਕਾਰੀ ਸ਼ਾਇਦ ਮੇਰੀ ਪਹਿਲੀ ਐਲਬਮ ਸੀ, ਬਟ ਉਹ ਮੇਰੀ ਤੀਜੀ ਐਲਬਮ ਸੀ, ਠੀਕ ਹੈ ਜੀ।
ਮੈਨੂੰ ਵੀ ਇਹੀ ਲੱਗਦਾ।
ਤੀਜੀ ਐਲਬਮ ਦਾ ਵੀ ਉਹ ਤੀਜਾ ਗਾਣਾ ਸੀ, ਦੋ ਵੀਡੀਓ ਪਹਿਲਾਂ ਆ ਗਏ ਸੀ, ਉਹ ਨਹੀਂ ਚੱਲੇ, ਇਹ ਵੀ ਵੀਡੀਓ ਆ ਗਿਆ ਤੇ ਬਟ ਕੀ ਚੱਲਿਆ ਗਾਣਾ, ਯਾਨੀ ਕਿ ਮੇਰੇ ਵਿਆਹ ਤੋਂ 6 ਮਹੀਨੇ ਬਾਅਦ ਚੱਲਿਆ, ਵਿਆਹ ਤੋਂ ਮਹੀਨਾ ਬਾਅਦ ਹੀ ਚੱਲ ਪਿਆ, ਆਏ ਨੂੰ 6 ਮਹੀਨੇ ਹੋ ਗਏ ਸੀ।
ਤੇ ਮੈਨੂੰ ਤਾਂ ਹੀ ਮੈਨੂੰ ਬਹੁਤ ਲੋਕੀ ਕਹਿੰਦੇ ਆ ਕਿ ਤੇਰੀ ਵਾਈਫ ਲੱਕੀ ਆ ਤੇਰੇ ਲਈ, ਕਈ ਵਾਰੀ ਸਟਾਰ ਮੈਚ ਕਰਦੇ ਆ ਜਾਂ
ਹੂੰ
ਹੂੰ
ਕੁਝ ਵੀ ਆ।
ਹੂੰ ਇਹ ਆਮ ਆਪਣੇ ਪਰਿਵਾਰਾਂ 'ਚ ਕਹੀਆਂ ਜਾਂਦੀਆਂ ਇਹ ਗੱਲਾਂ।
ਹਾਂਜੀ, ਤੇ ਉਹ ਗਾਣਾ ਚੱਲ ਗਿਆ ਬਹੁਤ, ਬਟ ਫਿਰ ਵੀ ਆ। ਅੱਛਾ, ਬਾਹਰ ਤਾਂ ਕੈਨੇਡਾ ਜਦੋਂ ਆਪਾਂ ਜਾਂਦੇ ਆ, ਉੱਥੇ ਮੈਂ ਰੇਡੀਓ ਲਾਇਆ ਕਰਾਂ, ਉੱਥੇ ਨਾ ਐਡਾਂ ਬਣੀਆਂ ਹੁੰਦੀਆਂ ਬਹੁਤ, ਉਹ ਪਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ ਮਿੱਤਰਾਂ ਦੇ ਚਾਦਰੇ ਤੇ, ਲਓ ਜੀ ਫੁਲਕਾਰੀਆਂ ਸੂਟਾਂ ਦੇ ਲਈ ਆ ਜਾਓ ਫਲਾਣੀ ਸ਼ਾਪ ਦੇ ਉੱਤੇ। ਮੈਂ ਕਿਹਾ ਯਾਰ ਗਾਣਾ ਮੇਰਾ ਹੈ ਹਨਾ, ਮੈਂ ਕਿਹਾ ਗਾਣਾ ਮੇਰਾ ਹੈ ਤੇ ਮੇਰੀ ਕੋਈ ਗੱਲਬਾਤ ਨਹੀਂ ਗੀ। ਇੱਕ ਬੰਦੇ ਨੇ ਰੇਡੀਓ ਤੇ ਮੇਰਾ ਗੀਤ ਲਾਇਆ, ਕਹਿੰਦਾ ਜੀ ਇਹ ਗੀਤ ਬੜਾ ਚੱਲ ਰਿਹਾ ਵਿਆਹ ਸ਼ਾਦੀਆਂ ਤੇ, ਇਹ ਉਹ ਏਦਾਂ, ਆਓ ਤੁਹਾਨੂੰ ਸੁਣਾਉਂਦੇ ਆ। ਉਹਨੇ ਗਾਣਾ ਲਾਤਾ ਮੇਰਾ। ਮੈਂ ਤਾਂ ਖਿਜੇ ਖੱਪੇ ਨੇ, ਰਾਤ ਨੂੰ ਸਿਕਿਉਰਿਟੀ ਦੀ ਜੌਬ ਕਰਦਾ ਸੀ ਮੈਂ।
ਹਾਂਜੀ
ਮੈਂ ਟੈਲੀਫੋਨ ਲਾ ਲਿਆ ਉਹਨਾਂ ਨੂੰ, ਸੀਨੀਅਰ ਉਹ ਸੀਗੇ ਰੇਡੀਓ ਹੋਸਟ।
ਜੀ।
ਮੈਂ ਕਿਹਾ ਬਈ ਸਰ ਵੀ ਮੇਰਾ ਤੁਸੀਂ ਗਾਣਾ ਲਾਇਆ ਇੱਦਾਂ ਇੱਦਾਂ, ਤੇ ਨਹੀਂ ਮੈਂ ਕਿਹਾ ਜੀ ਮੇਰੇ ਵੀ ਜਿਹੜਾ ਤੁਸੀਂ ਹੁਣੇ ਗਾਣਾ ਲਾਇਆ, ਤੁਸੀਂ ਗਾਉਣ ਵਾਲੇ ਦਾ ਨਾਂ ਨਹੀਂ ਬੋਲਿਆ।
ਹੂੰ
ਕਹਿੰਦਾ ਕੀ ਗੱਲ ਜੀ, ਤੁਹਾਡੇ ਪਿੰਡੋਂ ਪੁੰਡੋਂ ਆ ਕੋਈ ਬੰਦਾ, ਵੀ ਤੁਸੀਂ ਗੁੱਸੇ ਲੱਗਦੇ ਹੋ? ਮੈਂ ਕਿਹਾ ਜੀ ਪਿੰਡੋਂ ਨਹੀਂ, ਮੈਂ ਆਪ ਆ। ਕਹਿੰਦਾ ਅੱਛਾ। ਮੈਂ ਕਿਹਾ ਜੀ ਮੈਂ ਉਰੇ ਸਿਕਿਉਰਿਟੀ ਕਰਦਾ, ਮੈਂ ਉਹ ਬੈਠਾ ਸੁਣ ਰਿਹਾ ਸੀ। ਮੈਂ ਕਿਹਾ ਜੀ ਮੈਂ ਰੋਜ਼ ਤੁਹਾਡਾ ਪ੍ਰੋਗਰਾਮ ਸੁਣਦਾ, ਪਹਿਲਾਂ ਤਾਂ ਮੈਨੂੰ ਖੁਸ਼ੀ ਬੜੀ ਹੋਈ ਕਿ ਮੇਰਾ ਗਾਣਾ ਲੱਗਿਆ। ਮੈਂ ਕਿਹਾ ਜੀ ਮੈਨੂੰ ਦੁੱਖ ਬੜਾ ਹੋਇਆ। ਮੈਂ ਕਿਹਾ ਜੀ ਮੈਨੂੰ ਤਾਂ ਕੋਈ ਜਾਣਦਾ ਨਹੀਂ। ਮੈਂ ਕਿਹਾ ਤੁਸੀਂ ਗਾਣਾ ਲਾ ਰਹੇ ਹੋ, ਜੇ ਤੁਹਾਡਾ ਕੀ ਜਾਣਾ ਸੀ, ਤੁਸੀਂ ਮਾੜਾ ਜਿਹਾ ਬੋਲ ਦਿਓ ਮੇਰੇ ਬਾਰੇ। ਮੈਨੂੰ ਕਹਿੰਦਾ ਯਾਰ ਤੇਰਾ ਪਿੰਡ ਕਿਹੜਾ, ਕੀ ਆ, ਮੈਨੂੰ ਸਾਰਾ ਕੁਝ ਪੁੱਛਿਆ ਉਹਨਾਂ ਨੇ। ਫਿਰ ਉਹਨੇ 15-20 ਮਿੰਟਾਂ ਬਾਅਦ ਦੁਬਾਰਾ 'ਚ ਹੀ ਗਾਣਾ ਲਾਇਆ ਪੂਰਾ ਬੋਲ ਕੇ। ਕਹਿੰਦਾ ਵੀ ਪਿੰਡ ਕੂਮਕਲਾਂ ਦਾ ਮੁੰਡਾ ਵਾ, ਮੈਨੂੰ ਹੁਣੇ ਪਤਾ ਲੱਗਿਆ ਇਦਾਂ ਇਦਾਂ ਕਰਕੇ ਵੀ ਕੈਨੇਡਾ 'ਚ ਹੀ ਰਹਿੰਦਾ ਹੈ ਵੀ ਇਹ ਉਹ, ਤੇ ਤੁਸੀਂ ਭਾਈ ਪ੍ਰੋਗਰਾਮ ਲਵਾਉਣੇ ਹੋਏ, ਕੁਛ ਕਰਨਾ ਹੋਇਆ, ਮੁੰਡਾ ਇੱਥੇ ਆ।
ਹਾਂ,
ਉਹਨਾਂ ਨੇ ਚੰਗਾ ਬੋਲਿਆ ਮੇਰੇ ਬਾਰੇ, ਫੇਰ ਬੁਲਾਇਆ ਗਾਣਾ। ਸੋ ਹੌਲੀ ਹੌਲੀ ਉਸ ਟਾਈਮ ਦੇ ਵਿੱਚ ਮੈਨੂੰ ਇਹ ਹੁੰਦਾ ਸੀ ਕਿ ਯਾਰ ਮੈਂ 3-4 ਕੰਮ ਕਰਦਾ ਸੀ ਤੇ ਪੈਸੇ 1000-1200 Dollars ਉਦੋਂ ਮੇਰਾ ਬਣਦਾ ਹੁੰਦਾ ਸੀ, ਤੇ ਮੈਨੂੰ ਹੁੰਦਾ ਸੀ ਕਿ ਯਾਰ ਇੰਨਾ ਠੀਕ ਹੈ।
ਮਹੀਨੇ ਦਾ 1200 ਭਾਜੀ।
ਹਾਂਜੀ ਹਾਂਜੀ, ਮੈਂ ਤੇ ਮੇਰੀ ਵਾਈਫ ਸੀਗੇ, ਉਹ ਵੀ ਇੰਨਾ ਕੁ ਕੰਮ ਕਰਦੀ ਸੀ, ਉਹਦੇ ਵੀ ਇੰਨੇ ਕੁ ਬਣਦੇ ਸੀਗੇ ਜੀ, ਤੇ ਅਸੀਂ ਖੁਸ਼ ਸੀ ਬਹੁਤ। ਇਹ ਤਾਂ ਹੁਣ ਅੱਜ ਲੱਗਦਾ ਨਾ ਵੀ ਆਪਾਂ ਐਦਾਂ ਦੇਖ ਕੇ ਪਿੱਛੇ ਦੇ ਹਾਂ, ਉਦੋਂ ਸਾਨੂੰ ਐ ਸੀ ਲਾਈਫ ਵੱਲੋਂ ਹੈਪੀ ਸੀਗੇ, ਕੰਮ ਮਿਲੇ ਹੋਏ ਸੀ ਬੜੀ ਮੁਸ਼ਕਿਲ ਨਾਲ, ਕਿਉਂਕਿ ਉੱਥੇ ਕੰਮ ਮਿਲਣਾ, ਤਿੰਨ ਤਿੰਨ ਕੰਮ ਹੁੰਦੇ ਸੀ, ਪੈਸੇ ਤਾਂ ਜੇਬਾਂ 'ਚ ਹੁੰਦੇ ਨਹੀਂ ਸੀ।
ਹੂੰ
1200 Dollars ਵੀ ਬਹੁਤ ਲੱਗਦਾ ਹੁੰਦਾ ਸੀ ਕਿ ਯਾਰ ਐਵਰੀਥਿੰਗ ਓਕੇ ਆ। ਛੋਟੀ ਜਿਹੀ ਕਾਰ ਸੀ, ਦੋਨੇ ਜਣੇ ਮੀਆਂ ਬੀਬੀ ਖੁਸ਼ ਸੀਗੇ। ਬਟ ਮੈਨੂੰ ਐ ਸੀ ਕਿ ਮੈਂ ਗਾਉਣ ਵਾਲਾ ਸ਼ੌਕ ਸੀ ਬਹੁਤ ਜ਼ਿਆਦਾ। ਮੈਂ ਕਿਹਾ ਯਾਰ ਜੇ ਇੱਧਰ ਕੁਝ ਹੋ ਜਵੇ ਤਾਂ ਮੈਂ ਕਈ ਵਾਰੀ ਕਹਿਣਾ ਹੁੰਦਾ, ਮੈਂ ਕਹਿੰਦਾ ਵੀ ਉਹ ਉਸ ਵੇਲੇ ਕੀਤੀਆਂ ਅਰਦਾਸਾਂ ਤੇ ਉਹ ਕੀਤੀ ਹੋਈ ਮਿਹਨਤ
ਹੂੰ।
ਐਸੀ ਵਾਹਿਗੁਰੂ ਨੇ ਕਬੂਲ ਕੀਤੀ ਆ ਕਿ ਅੱਜ ਦੇਖ ਲਓ ਇੱਥੇ ਤੱਕ ਬੈਠੇ ਆ, ਇਸ ਫਿਲਮਾਂ ਬਣ ਗਈਆਂ, ਗਾਣੇ ਆ ਗਏ, ਸਭ ਕੁਝ ਦਿੱਤਾ, ਔਕਾਤ ਤੋਂ ਵੱਧ ਵਾਹਿਗੁਰੂ ਨੇ ਦਿੱਤਾ ਹਨਾ, ਪਰ ਮਿਹਨਤ ਬਹੁਤ ਕੀਤੀ।